ਇਦਾਂ ਦੇ ਮੈਂ ਕੀਤਾ ਕਿ ਫਿਰ ਮਾਰਦੇ ਨਹੀਂ। ਓਏ, ਮੇਰੀ ਗੱਲ ਸੁਣ, ਤੂੰ ਦੱਸ ਫਿਰ ਕੋਈ ਛੋੜੇ ਬਾਈ।
करे आपको कितना बुरा लगेगा?
तो पता लग गया है ना।
उसको बुलाओ फोन करके।
ये लड़का एक साल से काम कर रहा है, परसों मारपीट करी, बीस बंदे लेके कल पड़ा हुआ है।
ऐसे ही रहते हैं।
नहीं नहीं, ये तो ऐसे ही रहता है।
हाँ।
अमर लग रहा, अमर डर लग रहा है।
ਕਹਿਣੇ ਨਹੀਂ ਆਏ ਇਕੱਠੇ।
नहीं,
ਗੱਲ ਹੋਈ ਹੈ, ਤੁਸੀਂ ਉਹਨੂੰ ਬੁਲਾ ਲਓ ਇੱਕ ਵਾਰੀ, ਤੁਸੀਂ ਉਹਨੂੰ ਬੁਲਾ ਲਓ।
बात न बैठ कर।
ਚਲੋ, ਹੁਣ ਤਾਂ ਬੰਦਾ ਵੀ ਹੈ ਨਹੀਂ ਘਰੇ ਇਹਨਾਂ ਦੇ।
कल तो बैठ के निपट जाएगा, बाद में पर्चा जाएगा, बीस साल जमानत नहीं होगी।
बेटी वाले हैं, बेटी वाले हैं।
हाँ, बेटी वाले हम लोग।
हमारे साथ अन्याय हुआ है।
बताओ। कौन सा
ਇੱਕ ਵਾਰੀ ਬੁਲਾ ਲਓ।
ਉਹਦੇ ਕੋਲੋਂ ਜੁੱਤੀਆਂ ਮਰਵਾਵਾਂਗੇ ਅਸੀਂ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਇਸ ਟਾਈਮ ਆਪਾਂ ਖੜੇ ਹਾਂ ਲੁਧਿਆਣੇ ਦੇ ਵਿੱਚ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਤੁਹਾਨੂੰ ਦੱਸ ਦਈਏ ਕਿ ਅ, ਨਿਹੰਗ ਸਿੰਘ ਦੀ ਫੌਜ ਇਸ ਇਲਾਕੇ ਦੇ ਵਿੱਚ ਆਈ ਹੈ ਤੇ ਇਹਨਾਂ ਦਾ ਆਰੋਪ ਇਹ ਇਹ ਹੈ ਕਿ ਮਾਂ ਪਿਓ ਇੱਕ ਕੁੜੀ ਦੇ ਇਹਨਾਂ ਕੋਲ ਜਾਂਦੇ ਨੇ ਉਹ ਸ਼ਿਕਾਇਤ ਲੈ ਕੇ ਕਿ ਕਰੀਬ ਬਾਰਾਂ ਤੇਰਾਂ ਸਾਲ ਦੀ ਕੁੜੀ ਹੈ ਤੇ ਸਕੂਲ ਦੇ ਬਾਹਰ ਕੁਝ ਮੁੰਡੇ ਆਉਂਦੇ ਨੇ, ਉਸ ਦੇ ਨਾਲ ਛੇੜਛਾੜ ਕਰਦੇ ਨੇ, ਗਲਤ ਮੈਸੇਜ ਕਰਦੇ ਨੇ ਤੇ ਜਿਸ ਦੇ ਖਿਲਾਫ ਅੱਜ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਣੀ ਹੈ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਪਹਿਲਾਂ ਜਾਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਮਾਮਲਾ ਹੈ ਕਿ ਆਪਾਂ ਇਕੱਠੇ ਹੋਏ ਕਿਉਂ ਇੱਥੇ?
ਦੇਖੋ ਜੀ, ਇੱਕ ਨਾ ਪੰਦਰਾਂ ਸੋਲਾਂ ਸਾਲ ਦੀ ਬੱਚੀ ਸੀਗੀ, ਇੱਕ ਲੜਕਾ ਮੁੰਡਾ ਸੀਗਾ, ਉਹ ਮੈਸੇਜ ਭੇਜਦਾ ਸੀ ਗੰਦੇ ਗੰਦੇ ਮਾੜੇ ਗੰਦੇ। ਉਹਨੂੰ ਉਹਨੂੰ ਸਮਝਾਇਆ ਵੀ, ਕਹਿੰਦੇ ਕੁੜੀ ਨੇ ਵੀ ਕਿਹਾ ਵੀ ਇਦਾਂ ਦੇ ਕੰਮ ਨਾ ਕਰ ਵੀ ਭਾਈ ਮੇਰੇ ਅਸੀਂ ਬਾਲ ਬੱ- ਸਾਡਾ ਪਿਓ ਵੀ ਨਿਹੰਗ ਸਿੰਘ ਹੁੰਦੇ ਆ, ਸਰਦਾਰ ਹੁੰਦੇ ਆ ਅਸੀਂ, ਵੀ ਸਾਡੇ ਰਿਵਾਜ ਨਹੀਂ ਚੱਲਦਾਗਾ। ਉਹ ਕਹਿੰਦਾ ਉਹਨੇ ਕੀ ਕੀਤਾ, ਚੁੱਕ ਕੇ ਵੀ ਕੁੜੀ ਨੂੰ ਛੇੜ ਮੈਸੇਜ ਤੇ ਮੈਸੇਜ, ਫਿਰ ਕਾਲਜ ਦੇ ਮੂਹਰੇ, ਸਕੂਲ ਦੇ ਮੂਹਰੇ ਘੇਰਨ ਲੱਗ ਗਿਆ। ਜਦੋਂ ਉਹਦੇ ਮਾਂ ਪਿਓ, ਉਹਦੇ ਪਿਓ ਨੇ ਤੇ ਉਹਦੇ ਭਰਾ ਨੇ ਕਿਹਾ ਵੀ ਉਹ ਤੁਸੀਂ ਇਦਾਂ ਕਿਉਂ ਕਰਦੇ ਹੋ, ਵੀ ਤੁਸੀਂ ਕੁੜੀ ਨੂੰ ਕਿਉਂ ਛੇੜਦੇ ਹੋ, ਇਦਾਂ ਕਿਉਂ ਕਰਦੇ ਆ? ਉਹਨੇ ਕਿ ਉਸ ਤੋਂ ਬਾਅਦ ਫਿਰ ਉਹਨਾਂ ਨੇ ਬਾਰਾਂ ਤੇਰਾਂ ਮੁੰਡੇ ਲਿਆ ਕੇ, ਪੰਦਰਾਂ ਵੀਹ ਮੁੰਡੇ ਹੀ ਬਾਰਾਂ ਸੀਗੇ, ਲਿਆ ਕੇ ਤੇ ਉਹਦੇ ਤੇ ਗਲ ਪੈ ਗਏ। ਤੇ ਉਹ ਸਾਨੂੰ ਪਤਾ ਲੱਗਿਆ, ਉਹ ਸਾਡੇ ਕੋਲੇ ਵਿਚਾਰੇ ਰੋਂਦੇ ਆ, ਕਹਿੰਦੇ ਬਾਬਾ ਜੀ ਸਾਡੇ ਹੁੰਦੇ ਸਾਡੀਆਂ ਧੀਆਂ ਭੈਣਾਂ ਨੂੰ ਛੇੜਨ ਲੱਗ ਜਾਣ ਤਾਂ ਬੜੀ ਮਾੜੀ ਗੱਲ ਹੈਗੀ ਆ।
ਸਰ, ਇਹ ਨਹੀਂ ਲੱਗਦਾ ਕਿ ਸਭ ਤੋਂ ਪਹਿਲਾਂ ਪੁਲਿਸ ਕੰਪਲੇਂਟ ਹੋਣੀ ਚਾਹੀਦੀ ਸੀ, ਕਿਉਂਕਿ ਕੁੜੀ ਦੀ ਉਮਰ ਵੀ ਘੱਟ ਆ?
ਉਹ ਪੁਲਿਸ ਆਈ ਤਾਂ ਹੋਈ ਇੱਥੇ ਤੁਹਾਡੇ ਸਾਹਮਣੇ, ਆਈ ਤਾਂ ਹੋਈ, ਪੁਲਿਸ ਬੁਲਾ ਲਈ।
ਪਹਿਲਾਂ ਕੁੱਟਮਾਰ ਕਰਨ ਤੋਂ ਪਹਿਲਾਂ, ਕਾਰਵਾਈ ਪਾਉਣ ਤੋਂ ਪਹਿਲਾਂ ਪੁਲਿਸ ਕੋਲ ਆਪਾਂ ਜਾਣਾ ਸੀ।
ਹੁਣ ਪੁਲਿਸ ਬੀਜੀ ਬੜੀ ਆ ਵੋਟਾਂ ਦੇ ਵਿੱਚ, ਕੀ ਕਰੀਏ? ਜੇ ਹੁਣ ਰਿਪੋਰਟ ਕਰਾਉਣ ਚੱਲਦੇ ਆ ਚੱਲਦੇ ਆ, ਜੇ ਚਾਰ ਦਸ ਦਿਨ ਸੌਣ ਜਾਣ ਤਾਂ ਮੈਨੂੰ ਫੜ ਲਈ, ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਗੀਆਂ।
ਨਾਲੇ ਜੇ ਉਹ ਇੱਥੇ ਮਾਫੀ ਮੰਗ ਲਵੇ ਫਿਰ ਕੀ ਲੋੜ ਹੈ ਸਾਨੂੰ?
ਸਾਨੂੰ ਕੀ ਲੋੜ ਹੈ?
ਅਸੀਂ ਤੇ ਮਸਲਾ ਹੱਲ ਕਰਨ ਆਏ ਆ ਨਾ ਜੀ। ਇੱਕ ਬੱਚੇ ਨੂੰ ਮਾੜਾ ਜਿਹਾ ਕਰਤੂਤ ਦਾ ਪਤਾ ਲੱਗਣਾ ਚਾਹੀਦਾ, ਮੈਂ ਗਲਤੀ ਕੀਤੀ, ਇੱਥੇ ਚਾਰ ਬੰਦਿਆਂ ਦੇ ਸਾਹਮਣੇ ਮਾਫੀ ਮੰਗ ਲੇ, ਤੇ ਜੇ ਉਹ ਨਹੀਂ ਕਰਦਾ, ਬਦਮਾਸ਼ੀ ਦਿਖਾਏਗਾ, ਫਿਰ ਤੇ ਪਰਚਾ ਜਾਣਾ ਹੀ ਆ, ਉਹ ਤੇ ਕੇਸ ਦਰਜ ਹੋਏਗਾ ਹੀ ਹੋਏਗਾ।
ਸਮਝਾਉਣਾ ਹੈ ਬਾਲ ਬੱਚਿਆਂ ਵਾਲਾ, ਉਹ ਬਾਲ ਉਹਦੀ ਭੈਣ ਆ, ਜਵਾਕ ਨੇ ਉਹਦੇ, ਜਵਾਕ ਵੀ ਆ ਉਹਦੇ ਭਰਾ ਦੇ।
ਤੇ ਛੋਟੀ
ਵਿਆਹ ਵਿਆਹ ਨਹੀਂ, ਕੁਆਰਾ ਮੁੰਡਾ ਹੈਗਾ। ਉਹਦੇ ਮਾਂ ਪਿਓ ਪੈਰਾਂ 'ਚ ਡਿੱਗਦੇ ਫਿਰਦੇ ਵਿਚਾਰੇ, ਕਹਿੰਦੇ ਏਦਾਂ ਜ਼ੁਲਮ ਨਾ ਕਰਾਈ, ਉਮਰ ਛੋਟੀ ਉਹਦੀ ਇਹਦੀ ਜ਼ਿੰਦਗੀ।
ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਵੀ ਸੋਲਾਂ ਸਤਾਰਾਂ ਸਾਲ ਹੀ ਉਮਰ ਆ।
ਤੁਸੀਂ ਇਲਾਕੇ ਦੇ?
ਨਹੀਂ, ਮਹੱਲੇਦਾਰ ਜੀ।
ਮੱਲੇ ਦਾ। ਠੀਕ ਹੈ, ਕੀ ਕਹਿਣਾ ਤੁਹਾਨੂੰ? ਤੁਸੀਂ ਦੇਖਿਆ ਪੂਰਾ ਮਾਮਲਾ?
ਚਲੋ ਬਾਬਾ ਜੀ ਆ ਗਏ ਨੇ, ਹੁਣ ਸੋਰੀ ਫੀਲ ਕਰੂਗਾ ਮੁੰਡਾ ਆ ਕੇ ਪੰਚਾਇਤ ਦੇ ਵਿੱਚ, ਤੇ ਉਹਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਆ। ਧੀ ਭੈਣ ਸਭ ਦੀਆਂ ਸਾਂਝੇ ਹੁੰਦੇ ਨੇ।
ਕਿੰਨੀ ਹੈ ਮੁੰਡੇ ਦੀ?
ਸਤਾਰਾਂ ਸਾਲ ਉਮਰ।
ਸਤਾਰਾਂ ਸਾਲ ਦੀ ਉਮਰ ਹੈ, ਤੇਰਾਂ ਸਾਲ ਦੀ ਕੁੜੀ ਆ।
ਹਾਂਜੀ, ਹਾਂਜੀ।
ਮਾਮਲਾ ਕਿਵੇਂ ਦੇਖ ਰਹੇ ਹੋ ਤੁਸੀਂ ਛੇੜਛਾੜ?
ਇਹ ਬਾਬਾ ਜੀ ਆਇਆ ਤਾਂ ਪਤਾ ਲੱਗਿਆ।
ਅੱਛਾ, ਪਹਿਲਾਂ ਪਤਾ ਨਹੀਂ ਸੀ?
ਨਹੀਂ, ਨਹੀਂ।
ਜੇ ਕੁੱਟਮਾਰ ਦੀ ਜਿਹੜੀ ਗੱਲ ਹੁੰਦੀ ਹੈ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਹੁਣ ਤੱਕ ਕਿ ਕੁੱਟਮਾਰ ਵੀ ਹੋਈ ਇਦਾਂ ਦੀ ਕੋਈ?
ਨਹੀਂ ਪਤਾ ਲੱਗਿਆ ਸਾਨੂੰ।
ਕੁੱਟਮਾਰ ਨਹੀਂ। ਬਾਬਾ ਜੀ ਕਹਿੰਦੇ ਤੁਸੀਂ ਲੜਾਈ ਹੋਈ ਹੈ ਇੱਥੇ ਕਹਿੰਦੇ।
ਉਹ ਇਹਨਾਂ ਦੇ ਨਹੀਂ ਹੋਈ ਨਾ, ਉਹ ਜਿਹੜੇ ਮੁੰਡੇ ਇਧਰ ਆਓ ਵੀ ਆ ਦੱਸਣਗੇ, ਤੁਹਾਡੇ ਮਾਂ ਕੁੜੀ ਦਾ ਚਾਚਾ ਆ ਗਿਆ ਤੇ ਕੁੜੀ ਦਾ ਭਰਾ ਵੀ ਹੈ।
ਤੁਸੀਂ ਕੌਣ ਲੱਗਦੇ ਹੋ ਕੁੜੀ ਦੇ?
ਮੈਂ ਚਾਚਾ ਜੀ।
ਸਾਰੀ ਗੱਲ ਦੱਸਣਗੇ।
ਜੀ ਸਰ, ਦੱਸੋ ਪੂਰੀ ਕਹਾਣੀ।
ਬਾਬਾ, ਸ਼ੁੱਕਰਵਾਰ ਦੀ ਗੱਲ ਹੈ। ਇਹ ਮੁੰਡੇ ਨੂੰ ਮੈਂ ਸਮਝਾਉਣ ਲਈ ਆਇਆ ਹਾਂ। ਹੱਲੇ ਕਿ ਮੁੰਡਾ ਸਕੂਲ 'ਚ ਪੜ੍ਹਦਾ ਨਹੀਂ ਆ, ਸਕੂਲ ਤੋਂ ਹਟ ਗਿਆ ਹੋਇਆ।
ਉਹ ਇੱਧਰ ਆ ਜਾਓ ਓਏ, ਇੱਧਰ ਆਓ ਸਾਰੇ।
ਸਮਝਾਉਣ ਆਇਆ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ। ਚਲੋ ਥੋੜੀ ਹਫੜਾ ਦਫੜੀ ਦੇ ਵਿੱਚ ਹੱਥੋਂ ਹੱਥੋਂ ਪਏ, ਇਹਦੇ ਸੱਟ ਲੱਗ ਗਈ ਹੈ। ਉਸੇ ਟਾਈਮ ਆਪਣੀ ਕਲੋਨੀ ਦੇ ਵਿੱਚ ਜਾ ਕੇ ਵੀਹ ਪੱਚੀ ਮੁੰਡੇ ਬੁਲਾ ਕੇ ਲੈ ਆਇਆ। ਇਹ ਮੇਰੇ ਆਣ ਕੇ ਗਲ ਪੈ ਗਏ ਵੀਹ ਪੱਚੀ ਬੰਦੇ ਨੇ, ਮੇਰੇ ਸਿਰ ਦੇ ਉੱਪਰ ਵੀ ਇਹਨਾਂ ਵਾਰ ਕੀਤੇ ਆ ਇੱਟਾਂ ਫੜ ਕੇ, ਤੇ ਮੈਂ ਉੱਥੇ ਕੁਝ ਲੋਕਾਂ ਨੇ ਮੈਨੂੰ ਛਡਾਇਆ। ਮੈਂ ਆਪਣੀ ਆਪਣੀ ਜਾ- ਨਹੀਂ ਜੀ, ਮੈਂ ਆਪਣੀ ਉੱਥੋਂ ਜ- ਜਾਨ ਬਚਾ ਕੇ ਭੱਜਿਆ।
ਜੀ ਔਰ
ਛੋਟੇ ਜਿਹਾ ਜਵਾਕ ਨੇ ਕੁਛ
ਜੀ।
ਤੂੰ ਮੈਨੂੰ ਇਹ ਦੱਸ ਵੀ ਤੂੰ ਛੋਟੀ ਜਿਹੀ ਕੁੜੀ ਨੂੰ ਮੈਸੇਜ ਕਿਉਂ ਕਰਦਾ?
ਕੋਈ ਨਹੀਂ ਜੀ, ਮੇਰੀ ਗੱਲ ਪਰੇ ਹੋ ਜਾ, ਇੱਕ ਮਿੰਟ ਪਰੇ ਹੋ ਜਾ।
ਇਹ ਮੁੰਡਾ ਜੀ ਇਹ ਕਹਿੰਦਾ ਵੀ ਮੈਂ ਮਾਫੀ ਮੰਗਦਾ ਹੈਗਾ, ਵੀ ਇਹਨੂੰ ਪੁੱਛਣ ਵਾਲਾ ਵੀ ਤੂੰ ਛੋਟੀ ਕੁੜੀ ਨੂੰ ਮੈਸੇਜ ਕਿਉਂ ਕਰਦਾ? ਦੂਜੀ ਕੁੜੀ ਕੌਣ ਹੈਗੀ ਆ ਜਿਹੜੀ ਕੁੜੀ ਨੂੰ ਇੱਕ ਮਿੰਟ, ਪੈਰ ਫੜ, ਇੱਕ ਮਿੰਟ।
ਪੈਰ ਫੜ ਲੈ, ਪੈਰ ਫੜ।
ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗੱਲ ਕਰਨ ਦੋ, ਗੱਲ ਕਰ, ਅਸੀਂ ਮਾਰਨਾ ਨਹੀਂ ਉਹਨੂੰ।
ਗੱਲ ਕਰਨ ਦੋ,
ਤੂੰ ਮੈਨੂੰ ਇਹ ਦੱਸ ਵੀ ਉਹ ਕੁੜੀ ਕਿੱਥੇ ਆ? ਓਏ ਮੈਂ ਕੁਛ
ਕੋਈ ਨਹੀਂ, ਕੋਈ ਨਹੀਂ ਬੇਟਾ, ਡਰਨਾ ਕੁਛ ਨਹੀਂ ਹੁੰਦਾ।
ਇਹ ਮੁੰਡਾ
ਕੋਈ ਨਹੀਂ ਕਹਿੰਦਾ। ਦਾਰੂ ਦੀ ਸਮੈਲ ਕਿਹਦੇ ਕੋਲ?
ਮੈਨੂੰ ਕੁਝ ਨਹੀਂ ਪਤਾ ਜੀ, ਮੇਰੀ ਗਲਤੀ ਹੈ, ਮੈਂ ਮੰਨ
ਜਿਹੜੇ ਮੋਬਾਈਲ ਤੋਂ ਮੈਸੇਜ ਕੀਤੇ ਹੈਗੇ ਆ,
ਨਹੀਂ ਨਹੀਂ, ਇੱਕ ਮਿੰਟ।
ਨਹੀਂ, ਕੰਟੀਨਿਊ ਹੋਏਗਾ।
ਨਹੀਂ, ਉਹ ਯਾਰ ਉਹਨੂੰ ਨਾ ਬੰਦ ਮੀਡੀਆ ਯਾਰ।
ਹਾਂਜੀ ਹਾਂਜੀ ਬਾਬਾ ਜੀ ਬਸ ਕਰੋ,
ਕੋਈ ਗੱਲ ਨਹੀਂ,
ਮੈਂ ਤੁਹਾਡੇ ਛਿੱਤਰ ਫੇਰਾ।
ਅੱਗੇ ਨਹੀਂ ਹੋਊਗਾ ਜੀ, ਨਿਆਣੇ ਮਾਤਾ, ਅੱਗੇ ਤੋਂ ਨਹੀਂ ਹੋਊਗਾ।
ਨਹੀਂ ਬਾਬਾ ਜੀ, ਦੇਖੋ ਜੀ, ਮੁੰਡਾ ਆ ਗਿਆ ਸੀਗਾ, ਦੇਖ ਲਿਆ ਤੁਸੀਂ ਸਾਰੀ ਸੰਗਤ ਨੇ। ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਇਹ ਗਲਤ ਹੈ ਤੇ ਗਲਤ ਹੈ, ਇਹ ਸਹੀ ਰਾ ਗਲਤ ਗਲਤ ਕੰਮ ਕੋਈ ਕਰਦੇ ਨਹੀਂ ਹੈਗੇ ਕਿ ਜੋ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਮਾਫੀ ਮੰਗਵਾ ਦੀ ਸਾਰੀ ਪੰਚਾਇਤ ਦੇ ਵਿੱਚ। ਆ ਵੱਡੇ ਵੱਡੇ ਪ੍ਰਧਾਨ ਖੜੇ ਹੋਏ ਆ ਮੇਨ ਸਾਰੇ,
ਉਹਨਾਂ ਕੋਲ ਮਾਫੀ ਮੰਗਵਾਉਣੀ
ਮੰਗਵਾ ਇਹਨਾਂ ਕੋਲ ਮੰਗਵਾ ਲਓ, ਇਹਦੇ ਕੋਲ ਪੁੱਛੋ ਜੀ।
ਜੀ ਸਰ, ਮਾਫੀ ਮੰਗ ਲਈ ਮੁੰਡੇ ਨੇ, ਹੁਣ ਕੀ ਕਹਿਣਾ?
ਬਾਬਾ ਜੀ ਤੋਂ ਮੰਗ ਕੇ ਗਏ ਆਪਣੇ ਤੋਂ ਹਲੇ। ਚਲੋ ਬਾਬਾ ਜੀ, ਮੈਂ ਪਿੱਛੇ ਖੜਾ।
ਬੁਲਾ ਲਓ ਉਹਨੂੰ ਮੁੰਡੇ ਕੋਲ।
ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ ਸੁਣੋ। ਪਤਾ ਗੱਲ ਕੀ ਆ, ਜਦੋਂ ਇਹਨਾਂ ਨੇ ਤੁਸੀਂ ਇੱਕ ਮੋਹਤਬਰ ਜਥੇਦਾਰ ਜੀ ਕੋਲ ਆ ਕੇ ਮਾਫੀ ਮੰਗੀ, ਮੈਨੂੰ ਨਹੀਂ ਲੱਗਦਾ ਵੀ ਆਪਾਂ ਮੁੰਡੇ ਨੂੰ ਹੋਰ ਜਲੀਲ ਕਰੀਏ।
ਹਾਂਜੀ ਹਾਂਜੀ।
ਸੁਣੋ, ਮੇਰੀ ਗੱਲ ਸੁਣੋ ਧਿਆਨ ਨਾਲ, ਵੀ ਉਹ ਆ ਕੇ ਬਾਬਾ ਜੀ ਕੋਲ ਜਥੇਦਾਰ ਆ, ਇਹਨਾਂ ਕੋਲ ਮਾਫੀ ਮੰਗੇ ਆ ਤੇ ਮੈਂ ਆਪਾਂ ਉਹਨੂੰ ਬੱਚਾ, ਉਹ ਵੀ ਬੱਚਾ ਵਾ, ਤੇ ਆਪਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ। ਜਿਹੜੀ ਇਹ ਸਿੰਘ ਅ, ਆਪਣੀ ਹੈਗੀ ਆ, ਉਹ ਤਾਂ ਲ- ਹਰੇਕ ਵਾਰੀ ਮਾਫ ਕਰਦੀ ਆ ਹਰੇਕ ਵਾਰੀ। ਤੇ ਮੈਂ ਕਹਿੰਦਾ ਵੀ ਹੁਣ ਬਾਬਾ ਜੀ ਤੇ ਆਪਾਂ ਨਾ ਕਰੀਏ, ਜੇ ਉਹਨੇ ਉਹਦੇ ਮਾਪਿਓ ਨੇ ਉਹਨੂੰ ਕਹਿਤਾ ਵਾ।
ਜੇ ਅੱਗੇ ਅੱਗੇ ਤੋਂ ਕੀ ਆਸ਼ਵਾਸਨ ਦਿੱਤਾ
ਪਤਾ ਗੱਲ
ਉਹਦੀ ਮਾਂ ਤੋਂ ਪਤਾ।
ਹਾਂ, ਤੁਸੀਂ ਉਹਨਾਂ ਦੇ ਉਹਨਾਂ ਦੇ ਮਾਪੇ ਤੋਂ ਪੁੱਛ ਲਓ। ਪਤਾ ਗੱਲ ਕੀ ਹੈ?
ਚਪੇੜ ਤੱਕ ਨਹੀਂ ਮਾਰੀ ਤੁਸੀਂ ਉਹਦੇ ਮੂੰਹ ਤੇ। ਸਾਡੇ ਸਾਹਮਣੇ ਲਿਆ ਕੇ ਚਪੇੜ ਮਾਰੋ ਉਹਦੇ ਮੂੰਹ ਤੇ, ਇਹਨੂੰ ਪਤਾ ਲੱਗੇ।
ਕਹਿਣਾ, ਕੀ ਗੱਲ ਹੋ ਰਹੀ ਹੈ ਇੱਥੇ?
ਯਾਰ ਨਹੀਂ, ਉਹਨੂੰ ਬਸ ਅੰਦਰ ਵਾੜਦਾ ਲੱਡੂ ਜੇ ਦੇ ਕੇ, ਏਦਾਂ ਥੋੜਾ ਹੁੰਦਾ ਆ।
ਹੁਣ ਆਇਆ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ।
ਜੀ ਜੀ ਅ, ਕੁੜੀ ਦੇ ਮਦਰ ਨੇ।
ਚਪੇੜ ਸਾਡੇ ਸਾਹਮਣੇ ਮਾਰ ਦੇਵੇ ਜੀ, ਭਾਵੇਂ ਇੱਕ ਮਾਰੇ ਭਾਵੇਂ ਦੋ ਮਾਰੇ, ਸਾਡੇ ਸਾਹਮਣੇ ਮਾਰੇ ਚਪੇੜ।
ਪਾਗਲ ਹੈ, ਉਸੇ ਟਾਈਮ ਮਾਰ ਰਹੇ ਦੋ ਚਾਰ ਹੋਰ ਹੋਰ ਮਾਰਨੇ ਚਾਹੀਏ।
चलो भाई, अब वीडियो बना रहे हैं हम माफी तो
ਤੁਸੀਂ ਕੌਣ ਹੋ? ਮੁੰਡੇ ਦੇ ਮਦਰ?
ਚਲੋ ਸਾਈਡ ਹੋ ਕੇ
ਸਰ,
ਬੁਲਾਈਏ ਭਾਈ ਉਸੇ।
ਮਾਰਤੇ ਬਥੇਰੇ ਮਾਰਤੇ, ਕਿੰਨੇ ਮਾਰਤੇ ਭਾਈ?
जी, अभी लड़के ने माफी मांगी आप?
ਮੰਗ ਲਈ, ਮੰਗ ਲਈ, ਮਾਫੀ ਮੰਗ
ਡਰ ਗਿਆ, ਬੱਚਾ ਹੀ ਹੈਗਾ, ਬੱਚਾ ਹੀ ਹੈ ਆਗੇ, ਬੱਚਾ ਹੀ ਹੈ ਉਹ ਬੇਟਾ।
ਚਪੇੜਾਂ ਮਾਰਦੇ ਮੂੰਹ ਤੇ ਬਸ। ਹਾਂਜੀ, ਤੂੰ ਮੇਰੀ ਦਾਦੀ ਹੈ। ਹਾਂ, ਦਾਦੀ ਕੋਲੋਂ ਮਰਵਾਉਣੀਆਂ ਤੇ ਚਪੇੜਾਂ ਮਰਵਾਉਣੀਆਂ ਨੇ।
ਠੀਕ ਹੈ,
ਕੱਲ ਨੂੰ
ਇਹ ਤੋਂ ਅੱਗੇ ਨਾ ਜਾਇਓ, ਇਹ ਤੋਂ ਅੱਗੇ ਨਾ ਜਾਇਓ,
ਬਸ।
ਆਪਣੇ ਸਿੰਘ ਸਾਹਿਬ ਨੂੰ ਕਹੋ
ਫਿਰ ਕੋਈ ਕੁਛ
ਇਦਾਂ ਦੀ ਹਰਕਤ ਨਾ ਹੋਵੇ, ਉਧਰ ਹੋ ਜਾਓ ਸਾਰੇ, ਇਦਾਂ ਦੀ ਹਰਕਤ ਨਾ ਹੋਵੇ।
ਹੋਊਗੀ ਨਹੀਂ ਏਦਾਂ ਦੀ ਹਰਕਤ। ਓਏ ਸਾਡੇ
ਜੇ ਅਸੀਂ ਪਹਿਲਾਂ ਕਰਨੀ ਹੁੰਦੀ ਹਰਕਤ।
ਦਾਦੀ ਦਾ ਚਪੇੜਾ ਮਰਵਾਉਣੀ ਉਹਦੀ ਦਾਦੀ ਕੋਲੋਂ ਮਰਵਾਉਣੀ। ਦਾਦੀ, ਹਾਂ, ਬਸ ਬਸ ਬਸ। ਦਾਦੀ ਹੋਈ ਪਈ ਹੈ ਜੀ, ਉਹਦਾ ਬੱਚੇ ਦਾ ਕੋਈ ਕਸੂਰ ਨਹੀਂ ਹੈਗਾ, ਮਾ- ਮਾਤਾ ਦਾਦੀ ਦਾ ਕੋਈ ਕਸੂਰ ਨਹੀਂ ਹੈਗਾ। ਉਹ ਵਿਚਾਰੀ ਸਾਡੇ ਪੈਰ ਕਿਉਂ ਲਾਵੇ, ਸਾਡੀ ਮਾਵਾਂ ਵਰਗੀ ਆ, ਅਸੀਂ ਪੈਰਾਂ 'ਚ ਕਿਉਂ ਲਾਈਏ? ਦਾਦੀ ਕੋਲੋਂ ਚਪੇੜਾ ਮਰਵਾਉਣੀਆਂ ਨੇ ਉਹਦੀ ਕੋਲੋਂ ਵੀ ਪਤਾ ਲੱਗੇ, ਹੋਰ ਕੋਈ ਹੱਥ ਨਹੀਂ ਮਾਰੂਗਾ। ਦਾਦੀ ਕੋਲੋਂ ਚਪੇੜਾ ਮਰਵਾਵਾਂਗੇ ਵੀ ਪਤਾ ਲੱਗੇ ਸੰਗਤ ਨੂੰ ਵੀ, ਹਾਂ, ਵੀ ਉਹਨੂੰ ਵੀ ਪਤਾ ਲੱਗੇ ਵੀ ਮੇਰੇ
ਬੁਲਾ ਲੈ ਯਾਰ। ਦਾ ਕਹਿਣਾ ਕਿ ਮੁੰਡਾ ਡਰਿਆ ਪਿਆ, ਉਹਨੂੰ ਕਿਵੇਂ ਦੇਖਦੇ ਹੋ? ਇੰਨਾ ਡਰਾਇਆ ਕਿਉਂ?
ਤੇ ਜਿਹੜੀ ਕੁੜੀ ਡਰੀ ਪਈ ਆ ਤੇਰਾਂ ਸਾਲ ਦੀ, ਉਹ ਮਰ ਜਾਏਗੀ ਕੁਛ ਖਾ ਕੇ, ਫਿਰ ਕੌਣ ਜ਼ਿੰਮੇਵਾਰ ਆ? ਚਪੇੜ ਮਰਵਾਓ ਉਹਦੇ ਸਾਹਮਣੇ, ਸਾਡੇ ਸਾਹਮਣੇ। ਕੁੜੀ ਡਰੀ ਆ, ਸਾਡੀ ਕੁੜੀ ਵੀ ਡਰੀ ਆ, ਮੁੰਡੇ ਨਾਲੋਂ ਜ਼ਿਆਦਾ ਡਰੀ ਆ ਕੁੜੀ। ਉਹਦਾ ਜੀਣਾ ਹਰਾਮ ਹੋਇਆ, ਉਹ ਸਕੂਲੇ ਨਹੀਂ ਜਾ ਸਕਣ ਦੀ, ਇੰਨੇ ਡਰਿਆ ਉਹਨੂੰ। ਟਿਊਸ਼ਨ ਤੇ ਨਹੀਂ ਜਾਂਦੀ, ਕਹਿੰਦੀ ਮੈਨੂੰ ਮਾਰ ਦੇਗਾ।
ਕਿੰਨੇ ਦਿਨਾਂ ਤੋਂ ਉਹਨੂੰ ਮੈਸੇਜ ਜਾ ਰਿਹਾ, ਤੰਗ ਪਰੇਸ਼ਾਨ
ਪੜ੍ਹਾਈ ਵੀ ਖਤਮ ਹੋਈ, ਫਿਰ ਵੀ ਸਕੂਲ ਮੂਹਰੇ ਜਾਂਦਾ।
ਕੁੜੀ ਸਾਡੀ ਨਾ ਇੰਨੀ ਦਹਿਸ਼ਤ ਦੇ ਵਿੱਚ ਆ, ਉਹ ਸਕੂਲੇ ਨਹੀਂ ਜਾਣ ਡਈ, ਟਿਊਸ਼ਨ ਨਹੀਂ ਜਾਣ ਡਈ, ਇੰਨੀ ਉਹ ਘਬਰਾਈ ਹੋਈ ਆ ਕਿ ਉਹ ਕੁਛ ਮਰ ਗਈ ਤੇ ਤੁਹਾਡੇ ਜੁੰਮੇ ਲੱਗ ਜੇਗੀ ਉਹ। ਇਸ ਕਰਕੇ ਅਸੀਂ ਕਹਿ ਰਹੇ ਹਾਂ, ਸਾਡੇ ਸਾਹਮਣੇ ਚਪੇੜ ਮਾਰ ਦਿਓ, ਬਸ ਤੁਸੀਂ ਮਾਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਸਾਹਮਣੇ ਮਾਰ ਦਿਓ।
ਠੀਕ ਹੈ ਨਾ? ਤੇ ਹੁਣ ਦੇਖੋ ਕਿ ਸੱਚਾਈ ਦਾ ਜ਼ਮਾਨਾ ਹੈ ਹੀ ਨਹੀਂ, ਸਗੋਂ ਮਹੱਲੇ ਵਾਲਿਆਂ ਨੂੰ ਉਹਦੇ ਖਿਲਾਫ ਕੱਢਣਾ ਚਾਹੀਦਾ।
ਇੰਨੀ ਸਹਿਮੀ ਹੋਈ ਆ ਕੁੜੀ ਨੂੰ ਖਾ ਕੇ ਮਾਰ
ਇਦਾਂ ਦੀਆਂ ਗਲਤੀਆਂ ਕਰਦੇ ਨੇ।
ਬੁਲਾ ਕੇ ਹਟੇ ਯਾਰ, ਕਿੱਥੇ ਆ?
ਕਿੰਨੇ ਦਿਨਾਂ ਤੋਂ
ਇਹ ਇੱਕ ਸਾਲ ਤੋਂ ਦੱਸੀ ਜਾ ਰਹੀ ਹੈ ਇਹ ਘਟਨਾ ਦਾ।
एक ਲਾਰਾ ਲਗਵਾ ਹੋਇਆ, ਉਹ ਲਾਰਾ ਲੱਗ ਗਿਆ ਨਾ।
ਜਦੋਂ ਪੰਦਰਾਂ ਮੁੰਡੇ ਲੈ ਕੇ ਗਿਆ ਕੁੱਟਣ, ਉਦਣ ਹਿੰਮਤ ਆ ਗਈ ਸੀ ਮਾਤਾ।
ਬਦਮਾਸ਼ੀ ਤੇ ਕਰਦੇ ਨੇ।
ਉਦਣ ਬਦਮਾਸ਼ੀ ਕੀਤੀ, ਉਦਣ ਹਿੰਮਤ ਸੀਗੀ। ਅੱਜ ਬੰਦੇ ਵੇਖ ਲਏ ਤੇ ਹਿੰਮਤ ਖਤਮ ਹੋ ਗਈ ਆ। ਇਦਾਂ ਨਹੀਂ ਹੁੰਦਾ ਮਾਤਾ ਜੀ, ਸਾਡੀਆਂ ਧੀਆਂ ਨੇ, ਤੁਹਾਡੀਆਂ ਵੀ ਧੀਆਂ ਨੇ। ਉਹ ਮਰਨ ਵਾਲੀ ਹੋਈ ਆ ਤੇਰਾਂ ਸਾਲ ਦੀ ਕੁੜੀ।
हमारी भी कुड़ी है बाबा, वो हमारी भी।
ਉਹ ਟਿਊਸ਼ਨ ਨਹੀਂ ਜਾਣ ਨੂੰ ਤਿਆਰ ਆ ਗਈ, ਸਕੂਲ 'ਚ ਨਹੀਂ ਜਾ ਸਕਦੀ, ਇੰਨੀ ਦਹਿਸ਼ਤ ਦੇ ਵਿੱਚ ਆ ਉਹ।
ਇੱਕ ਮਿੰਟ ਰੁਕੋ।
ਦਾਦੀ ਕੋਲੋਂ ਮਰਵਾਉਣੀਆਂ, ਕਿਸੇ ਨੇ ਹੱਥ ਨਹੀਂ ਲਾਉਣਾ ਦਾਦੀ ਕੋਲੋਂ। ਉਹਦੀ ਦਾਦੀ ਕੋਲੋਂ ਚਪੇੜਾ ਮਰਵਾਵਾਂਗੇ।
ये मुंडा नहीं आने का, जो मर्जी हो जाए, ये नहीं आने
ਨਹੀਂ ਪਏ, ਉਹ ਮਾਰਦੇ ਨਹੀਂ ਪਏ।
ਬੁਲਾ ਦਿੰਦੇ ਯਾਰ ਭਾਈ,
ਮੇਰੀ ਗੱਲ ਸੁਣ, ਮੈਂ ਕਿਹਾ ਮੰਨਦੇ ਨਹੀਂ ਪਏ।
ਇਦਾਂ ਦੇ ਕਿੱਦਾਂ ਦੇ
ਇਦਾਂ ਦੇ ਮੈਂ ਕੀਤਾ ਕਿ ਫਿਰ ਮਾਰਦੇ ਮਾਰਦੇ ਨਹੀਂ ਪਏ। ਮੇਰੀ ਗੱਲ ਸੁਣ, ਛੋਟੇ ਭਾਈ,
ਤੂੰ ਦੱਸ ਫਿਰ। ਇਦਾਂ ਦੇ ਬੁਲਾ ਰਿਹਾ, ਮਾਰ ਦੂਗੇ, ਬੁਲਾ ਰਿਹਾ, ਮਾਰ ਤੂੰ ਦੱਸ ਫਿਰ, ਤੂੰ ਗਲਤ ਗਿਆ।
ਬੇਟਾ ਧੀ ਦਾ ਆ।
ਸੋ ਇਹ ਮੌਕੇ ਦੀ ਪੂਰੀ ਤਸਵੀਰ ਹੈ। ਹੁਣ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਖੜੀ ਹੈ, ਉਹਨਾਂ ਤੋਂ ਪੁੱਛਦੇ ਹਾਂ ਕਿ ਹੁਣ ਸਰ, ਹੁਣ ਦੱਸੋ ਮਾਮਲਾ ਕੀ ਸੀ ਤੇ ਹੁਣ ਕੀ ਕਾਰਵਾਈ ਹੋਈ?
ਮਾਮਲਾ ਸਾਨੂੰ ਹੁਣੇ ਫੋਨ ਆਇਆ ਸੀ ਪ੍ਰਧਾਨ ਦਾ ਵੀ ਇੱਥੇ ਨਾ ਕੋਈ ਲੜਾਈ ਝਗੜਾ ਹੋ ਰਿਹਾ। ਅਸੀਂ ਹੁਣੇ ਹੀ ਪੁਲਿਸ ਪਾਰਟੀ ਇੱਥੇ ਆਈ ਸੀ। ਜਦੋਂ ਆ ਕੇ ਦੇਖਿਆ ਤਾਂ ਸਿੱਖ ਜਥੇਬੰਦੀ ਨਿਹੰਗ ਸਿੰਘ ਆਏ ਹੋਏ ਸੀ ਤੇ ਦੂਸਰੇ ਪਾਸੇ ਉਹ ਗੱਲ ਕਹਿ ਰਹੇ ਸੀ ਵੀ ਕੁਝ ਦਿਨ ਪਹਿਲਾਂ ਇੱਕ ਲੜਕੇ ਨੇ ਕੋਈ ਲੜਕੀ ਨੂੰ ਕੁਝ ਕਿਹਾ ਸੀ। ਜਦੋਂ ਲੜਕੀ ਦਾ ਪਿਤਾ ਆ ਗਿਆ ਸੀ ਤਾਂ ਉਸ ਵੇਲੇ ਲੜਕੇ ਭੱਜ ਗਏ ਸਾਰੇ ਤੇ ਉੱਥੋਂ ਲੜਾਈ ਟਲ ਗਈ ਸੀ। ਤੇ ਹੁਣ ਇਹ ਜਥੇਬੰਦੀ ਨੂੰ ਨਾਲ ਲੈ ਕੇ ਆਏ ਤੇ ਮੁੰਡੇ ਨੂੰ ਪੁੱਛਣਾ ਵੀ ਕੀ ਗੱਲ ਕੀ ਹੈ, ਕੁੜੀ ਲੜਕੀ ਨੂੰ ਕੁਝ ਕਿਹਾ। ਤੇ ਹੁਣ ਨਿਹੰਗ ਸਿੰਘਾਂ ਦੇ ਸਾਹਮਣੇ ਕਰਕੇ ਉਹ ਇਹਨਾਂ ਇਹ ਕਹਿੰਦੇ ਸਾਡੇ ਤੋਂ ਮਾਫੀ ਮੰਗ ਲੈਣ, ਤਾਂ ਹੁਣ ਮੁੰਡੇ ਨੇ ਮਾਫੀ ਮੰਗ ਲਈ ਹੈ ਤੇ ਜਿਹੜਾ ਮਸਲਾ ਕਹਿੰਦੇ ਸਾਡਾ ਹੱਲ ਹੈ, ਅਸੀਂ ਕੁਝ ਨਹੀਂ ਕਾਰਵਾਈ ਕਰਨੀ, ਹੁਣ ਕੋਈ ਕਾਰਵਾਈ ਕੁਝ ਨਹੀਂ ਕਰਨੀ ਚਾਹੁੰਦੇ, ਮਸਲਾ ਹੱਲ ਹੋ ਗਿਆ, ਮਾਫੀ ਮੰਗ ਲਈ ਹੈ, ਕੋਈ ਗੱਲਬਾਤ ਨਹੀਂ।
ਅੱਗੇ ਕੋਈ ਕਾਰਵਾਈ ਬਣਦੀ ਹੈ?
ਨਹੀਂ, ਕਾਰਵਾਈ ਉਹ ਕਹਿੰਦੇ ਕੁਝ ਨਹੀਂ ਕਰਾਉਣਾ, ਸਾਡੀ ਮਾਫੀ ਮੰਗਾਣੀ ਸੀ, ਮਾਫੀ ਮੰਗ ਲਈ ਉਹਨੇ। ਠੀਕ ਹੈ।
ਵੀ ਜਾਣ ਨੂੰ ਤਿਆਰ ਆ ਕਿ ਸਕੂਲ 'ਚ ਨਹੀਂ ਜਾ ਸਕਦੀ, ਇੰਨੀ ਦਹਿਸ਼ਤ ਦੇ ਵਿੱਚ ਆ ਉਹ।
ਦਾਦੀ ਕੋਲੋਂ ਮਰਵਾਉਣੀ ਆ, ਕਿਸੇ ਨੇ ਹੱਥ ਨਹੀਂ ਲਾਉਣਾ ਦਾਦੀ ਕੋਲੋਂ, ਉਹਦੀ ਦਾਦੀ ਕੋਲੋਂ ਚਪੇੜਾਂ ਮਰਵਾਵਾਂਗੇ।
ये मुंडा नहीं आने का, जो मर्जी हो जाए, ये नहीं आने
ਨਹੀਂ ਪਏ, ਉਹ ਮਾਰਦੇ ਨਹੀਂ ਪਏ।
मार दे इतने मार दे
ਇਦਾਂ ਦੇ ਕਿੱਦਾਂ ਦੇ ਇਦਾਂ ਦੇ ਮੈਂ ਕੀਤਾ ਕਿ ਫਿਰ ਮਾਰਦੇ ਮਾਰਦੇ ਨਹੀਂ ਪਏ। ਮੇਰੀ ਗੱਲ ਸੁਣ,
ਤੂੰ ਦੱਸ ਫਿਰ ਕੋਈ ਛੋੜੇ ਬਾਈ।
ਇਦਾਂ ਦੇ ਬੁਲਾ ਰਹੇ ਮਾਰਦੇ ਕੋਈ ਬੁਲਾ ਰਹੇ ਤੂੰ ਦੱਸ ਫਿਰ।
करे आपको कितना बुरा लगेगा।
परसों पता लग गया है ना।
उसको बुलाओ फोन करके।
ये लड़का एक साल से काम कर रहा है, परसों मारपीट करी, बीस बंदे लेके कल खड़ा हुआ।
नहीं नहीं, ये तो ऐसे ही रहना
अमर लग रहा, अमर डर लग रहा है।
कहने ਨਹੀਂ ਆਏ ਇਕੱਠੇ ਹੋ ਕੇ ਗੱਲ ਹੋਈ ਹੈ, ਤੁਸੀਂ ਉਹਨੂੰ ਬੁਲਾ ਦਿਓ ਇੱਕ ਵਾਰੀ, ਤੁਸੀਂ ਉਹਨੂੰ ਬੁਲਾ ਦਿਓ।
बात न मानो बैठ कर।
ਚਲੋ ਹੁਣ ਤਾਂ ਬੰਦਾ ਵੀ ਹੈ ਨਹੀਂ ਘਰੇ ਇਹਨਾਂ ਦੇ।
कल इसको तो बैठ के निकल जाएगा, बाद में बीस साल जमानत नहीं हो रही।
बेटी वाले हैं, बेटी वाले हैं।
हाँ, बेटी वाले हम लोग।
हमारे साथ अन्याय हुआ है।
बताओ।
ਇੱਕ ਵਾਰੀ ਬੁਲਾ ਲਓ।
ਜਿਹੜੇ ਸਾਡੇ ਕਿਸੇ।